ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸੰਗਰਾਂਦ ਤੇ ਅੱਸੂ ਦੇ ਮਹੀਨੇ ਨੂੰ ਮੁੱਖ ਰੱਖਦੇ ਹੋਏ ਬਾਣੀ ਵਿੱਚ ਫਰਮਾਉਂਦੇ ਹਨ ਕਿ ਅੱਸੂ ਆਸਾਂ ਪੂਰੀਆਂ ਜਬ ਗੁਰ ਭਏ ਦਿਆਲ, ਚਰਨੀ ਲਾਵੋ ਦਾਸ ਕੋ ਕਰੋ ਪ੍ਰਭੂ ਪ੍ਰਿਤਪਾਲ। ਸਤਿਗੁਰੂ ਜੀ ਆਖਦੇ ਹਨ ਕਿ ਅੱਸੂ ਦੇ ਮਹੀਨੇ ਜੀਵ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਸਾਰੇ ਸੰਸਾਰ ਦੀ ਪਾਲਣਾ ਕਰਨ ਵਾਲੇ ਪ੍ਰਭੂ ਜੀ, ਭਗਵਾਨ ਜੀ, ਆਪਣੇ ਦਾਸ ਨੂੰ ਵੀ ਆਪਣੇ ਚਰਨਾਂ ਨਾਲ ਲਗਾ ਲਓ। ਪ੍ਰੇਮ ਧਾਰ ਗੁਰ ਨਾਮ ਮਨ ਗਲ ਪਾਵੋ ਮਾਲ, ਦਰਸ਼ਨ ਕਰ ਗੁਰ ਚਰਨ ਕੋ ਤਬ ਹੀ ਭਏ ਨਿਹਾਲ। ਸਤਿਗੁਰੂ ਜੀ ਕਹਿੰਦੇ ਹਨ, ਪ੍ਰੇਮ ਦੀ ਤਾਰ ਪਾ ਕੇ ਗੁਰੂ ਦੇ ਨਾਮ ਦੀ ਮਾਲਾ ਗਲ ਵਿੱਚ ਪਾ ਅਤੇ ਗੁਰੂ ਚਰਨਾਂ ਦੇ ਦਰਸ਼ਨ ਕਰਨ ਨਾਲ ਜੀਵ ਨਿਹਾਲ ਹੋ ਜਾਂਦਾ ਹੈ। ਗੁਰ ਚਰਨੀ ਲਗ ਭਗਤ ਕਰ ਤਿਆਗ ਮੋਹ ਕਾ ਜਾਲ, ਗੁਰ ਭਗਤੀ ਤਬ ਪਾਈਐ ਜੇ ਹੋਵੇ ਲਿਖਿਆ ਭਾਗ। ਸਤਿਗੁਰੂ ਜੀ ਕਹਿੰਦੇ ਹਨ, ਹੇ ਜੀਵ, ਗੁਰੂ ਦੇ ਚਰਨਾਂ ਨਾਲ ਭਗਤੀ ਕਰਕੇ ਮੋਹ ਦਾ ਜਾਲ ਤਿਆਗ ਕੇ ਗੁਰੂ ਦੀ ਭਗਤੀ ਉਦੋਂ ਹੀ ਮਿਲਦੀ ਹੈ ਜਦੋਂ ਜੀਵ ਦੇ ਭਾਗਾਂ ਵਿੱਚ ਲਿਖਿਆ ਹੁੰਦਾ ਹੈ। ਜੈ ਗੁਰੂਦੇਵ, ਧੰਨ ਗੁਰੂਦੇਵ।